ਜਿਹੜਾ ਸਰਹੰਦ ਨੂੰ ਸੁਹਾਗੇ ਦੇ ਨਾਲ ਵਾਹਿਆ ਗਿਆ ਹੈ, ਇਤਿਹਾਸਕ ਪੱਖ ਤੋਂ ਉਹ ਕਿਸ ਤਰ੍ਹਾਂ ਦਾ ਹੈ? ਕਿਵੇਂ, ਕਿਹਨੇ ਕਰਿਆ ਹੈ ਉਹ?
ਉਹ ਦੂਜਾ ਹਮਲਾ ਹੋਇਆ ਜਦੋਂ 1764 ਈਸਵੀ ਚ ਹੋਇਆ।
ਠੀਕ ਹੈ ਜੀ, ਉਹ ਸਿੱਖ ਮਿਸਲਾਂ ਦੀ ਗੱਲ ਹੈ।
ਉਹ ਸਿੱਖ ਮਿਸਲਾਂ ਆਪਣੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਸਮੇਂ ਹੋਇਆ।
ਠੀਕ ਹੈ ਜੀ।
ਉਸ ਦਾ ਜਿਹੜਾ ਸਾਨੂੰ ਪੁਰਾਤਨ ਗ੍ਰੰਥਾਂ ਦੇ ਵਿੱਚ ਆਧਾਰ ਤੇ ਬੀਜ ਮਿਲਦਾ ਹੈ।
ਹਾਂਜੀ।
ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਰਾਏ ਕੱਲੇ ਦੇ ਕੋਲ ਗਏ।
ਹਾਂਜੀ।
ਤੇ ਜਦੋਂ ਨੂਰਾ ਮਾਹੀ ਸਰਹੰਦ ਤੋਂ ਖਬਰ ਲੈ ਕੇ ਗਿਆ ਵੀ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਬੜੀ ਬੇਰਹਿਮੀ ਨਾਲ ਤੇ ਦਰਿੰਦਗੀ ਦੇ ਨਾਲ ਸ਼ਹੀਦ ਕਰ ਦਿੱਤਾ ਹੈ।
ਹਾਂਜੀ।
ਸਤਿਗੁਰੂ ਮਹਾਰਾਜ ਨੇ ਕਰਦ ਦੇ ਨਾਲ ਘਾਹੀ ਦਾ ਬੂਟਾ ਪੁੱਟਦੇ ਹੋਇਆਂ ਕਿਹਾ ਸੀ, ਜ਼ੁਲਮ ਰਾਜ ਦੀ ਜੜ ਪੁੱਟੀ ਗਈ ਹੈ।
ਹਾਂਜੀ। ਠੀਕ ਹੈ ਜੀ।
ਤੇ ਉੱਥੇ ਫਿਰ ਸਤਿਗੁਰੂ ਮਹਾਰਾਜ ਨੂੰ ਸਾਧੂ ਦਿਆਲ ਦਾਸ ਵੀ ਮਿਲਣ ਆਇਆ ਸੀ।
ਹਾਂਜੀ।
ਦਿਆਲ ਦਾਸ ਪੁਰੀ।
ਦਿਆਲ ਦਾਸ ਪੁਰੀ, ਹਾਂਜੀ।
ਹਾਂ, ਉਹਦਾ ਡੇਰਾ ਸੀ ਸਰਹੰਦ ਦੇ ਵਿੱਚ।
ਹਾਂਜੀ, ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੜ ਪੁੱਟ ਕੇ ਵੀ ਬਚਨ ਕੀਤਾ ਸੀ ਵੀ ਸਰਹੰਦ ਉੱਜੜੂਗੀ।
ਹਾਂਜੀ।
ਫਿਰ ਉਹ ਸੰਨਿਆਸੀ ਦਿਆਲਪੁਰੀ ਨੇ ਇਹ ਕਿਹਾ ਸੀ ਵੀ ਸਤਿਗੁਰੂ ਮਹਾਰਾਜ, ਜਦੋਂ ਸਰਹੰਦ ਉੱਜੜੂਗੀ, ਖਾਲਸਾ ਉਜਾੜੂਗਾ।
ਹਾਂਜੀ।
ਤੇ ਉਦੋਂ ਫਿਰ ਮੇਰਾ ਵੀ ਡੇਰਾ ਉੱਥੇ, ਮੇਰਾ ਬਚਾਓ ਕਿਵੇਂ ਹੋਊਗਾ? ਮੈਂ ਵੀ ਉੱਜੜੂੰਗਾ।
ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਜਾ ਕੇ ਆਪਣੇ ਡੇਰੇ ਦੇ ਵਿੱਚ ਜਾ ਕੇ ਸੰਖ ਵਜਾ ਦੇ।
ਹਾਂਜੀ।
ਜਿੱਥੋਂ ਤੱਕ ਤੇਰਾ ਸੰਖ ਸੁਣੂਗਾ, ਤੇਰੀ ਜਿਹੜੀ ਸੇਵਕੀ ਹੈ, ਉਹਨੂੰ ਬਚੀ ਰਹੇਗੀ, ਖਾਲਸਾ ਕੁਝ ਨਹੀਂ।
ਹਾਂਜੀ। ਉਹ ਬਚੀ ਰਹੇ। ਠੀਕ ਹੈ ਜੀ।
ਪੁਰਾਤਨ ਗ੍ਰੰਥਾਂ ਦੇ ਵਿੱਚ ਲਿਖਿਆ, ਉਹਨੇ ਆ ਕੇ ਫਿਰ ਕੋਠੇ ਉੱਤੇ ਚੜ੍ਹ ਕੇ ਸੰਖ ਵਜਾਇਆ।
ਠੀਕ ਹੈ ਜੀ।
ਹੁਣ ਆ ਜਾਈਏ ਆਪਾਂ 1764 ਈਸਵੀ ਦੇ ਹਮਲੇ।
ਹਾਂਜੀ।
ਉਦੋਂ ਇੱਥੇ ਜਿਹੜਾ ਗਵਰਨਰ ਸੀ, ਜੈਨ ਖਾਂ ਸੀ।
ਹਾਂਜੀ।
ਤੇ ਜੱਸਾ ਸਿੰਘ ਆਹਲੂਵਾਲੀਆ ਤੇ ਸਾਰੀਆਂ ਮਿਸਲਾਂ ਇਹਦੇ ਵਿੱਚ ਸ਼ਾਮਲ ਹੋਈਆਂ।
ਠੀਕ ਹੈ ਜੀ।
ਸਾਰੀਆਂ ਹੀ।
ਹਾਂਜੀ।
ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਚੜ੍ਹਤ ਸਿੰਘ।
ਹਾਂਜੀ।
ਤੇ ਭੰਗੀ ਮਿਸਲ ਦੇ ਸਰਦਾਰ ਹਰੀ ਸਿੰਘ ਢਿੱਲੋਂ।
ਠੀਕ ਹੈ ਜੀ।
ਜੱਸਾ ਸਿੰਘ ਰਾਮਗੜ੍ਹੀਆ।
ਹਾਂਜੀ।
ਕਨ੍ਹਈਆ ਮਿਸਲ, ਨਿਸ਼ਾਨ ਸੀਆਂ ਮਿਸਲ।
ਹਾਂਜੀ।
ਸਿੰਘਾਪੁਰੀਆ ਮਿਸਲ, ਸਾਰੇ ਸ਼ਾਮਲ।
ਠੀਕ ਹੈ ਜੀ।
ਤੇ ਫਿਰ ਸਰਹੰਦ ਨੂੰ ਜਿੱਤਿਆ ਤੇ ਖੰਡਰ ਬਣਾਇਆ।
ਹਾਂਜੀ।
ਉਦੋਂ ਬਣਾਇਆ।
ਠੀਕ ਹੈ ਜੀ।
ਮਲੀਆਮੇਟ ਕਰਤੇ ਸਾਰੇ ਕਿਲ੍ਹੇ।
ਹਾਂਜੀ।
ਆਹ ਜਿਹੜੇ ਆਪਾਂ ਨੂੰ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਦੁਆਲੇ ਨੇੜੇ ਹੁਣ ਵੀ ਥੇ
ਹਾਂ, ਇੱਕ, ਹਾਂ, ਥੇ ਦਿਖ ਰਿਹਾ ਇੱਕ।
ਇਹ ਉਦੋਂ ਹੋਏ।
ਹਾਂਜੀ।
ਔਰ ਜਿਹੜਾ ਇਹ ਪੁਰਾਤਨ ਗ੍ਰੰਥਾਂ 'ਚ ਲਿਖਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਤਾ ਵੀ ਖੋਤਿਆਂ ਨਾਲ ਹਲ ਚੱਲੂਗਾ ਰੇ।
ਹਾਂਜੀ।
ਸਿੰਘਾਂ ਨੇ ਉਹ ਵੀ ਚਲਾਇਆ।
ਠੀਕ ਹੈ ਜੀ।
ਹਾਂ।
ਤੇ ਗੁਰੂ ਸਾਹਿਬ ਦੇ ਬਚਨਾਂ ਨੂੰ ਪੂਰਾ
ਬਚਨਾਂ ਨੂੰ ਕਹਿੰਦੇ ਪੂਰਾ ਕਰਨਾ ਹੈ। ਇੱਕ ਗੱਲ ਹੋਰ ਸੀ ਭਵਿੱਖਬਾਣੀ, ਜਿਹੜੇ ਸਾਡੇ ਪੁਰਾਣੇ ਸਿੱਖਾਂ ਦੇ ਅੰਦਰ ਸੱਚ ਕਰਕੇ ਜਾਣਦੇ ਸੀ ਔਰ ਉਹਦੇ ਉੱਤੇ ਪਹਿਰਾ ਦਿੰਦੇ, ਉਹ ਇਹ ਸੀ ਵੀ ਜਦੋਂ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਊਗਾ ਮੇਰਾ ਖਾਲਸਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ।
ਹਾਂਜੀ।
ਇਹ ਗ੍ਰੰਥਾਂ 'ਚ ਲਿਖਿਆ ਵੀ ਸਾਡੇ ਵਡੇਰੇ ਜਦੋਂ ਸਰਹੰਦ ਮੱਥਾ ਟੇਕਣ ਜਾਂਦੇ ਜਾਂ ਉਂਝ ਕਿਸੇ ਕੰਮ ਜਾਂਦੇ, ਤਾਂ ਸਰਹੰਦ ਦੇ ਵਿੱਚੋਂ ਦੋ ਚਾਰ ਇੱਟਾਂ ਚੱਕ ਕੇ ਨਾ ਸਤਲੁਜ ਦਰਿਆ ਜਾਂ ਕਿਸੇ ਨਦੀ ਦੇ ਵਿੱਚ ਆ ਕੇ ਸੁੱਟਦੇ। ਤੇ ਇਹ ਵੀ ਲਿਖਿਆ ਗ੍ਰੰਥਾਂ 'ਚ ਮਿਲਦਾ, ਕਈ ਇੱਟਾਂ ਨੂੰ ਖੜਕਾ ਕੇ ਤੋੜ ਦਿੰਦੇ ਉੱਥੇ।
ਇਸ ਤਰ੍ਹਾਂ ਦਾ ਕਰਨ ਦਾ ਕਾਰਨ ਕਿਆ ਸੀ ਉਹਨਾਂ ਦਾ ਵੀ ਇੱਟ ਨਾਲ ਇੱਟ ਖੜਕਾਉਣੀ ਜੀ?
ਇਹਨੂੰ ਆਪਾਂ ਕੌਮੀ ਜਜ਼ਬਾ ਕਹਿੰਦੇ ਹਾਂ। ਜਿਹੜਾ ਸੈਂਕੜੇ ਸਾਲ ਬਾਅਦ ਸਿੱਖ ਕੌਮ 'ਚ ਰਿਹਾ।
ਹਾਂਜੀ।
ਉਹ ਜਦ ਇੱਟਾਂ ਲਿਜਾ ਕੇ ਸਤਲੁਜ ਦਰਿਆ 'ਚ ਸੁੱਟਦੇ ਸੀ ਜਾਂ ਇੱਟਾਂ ਖੜਕਾਉਂਦੇ ਸੀ, ਉਹ ਇਹ ਮਹਿਸੂਸ ਕਰਦੇ ਸੀ ਵੀ ਜਦੋਂ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਗਈ, ਉਦੋਂ ਅਸੀਂ ਹੈ ਨਹੀਂ ਸੀ, ਜੇ ਹੁੰਦੇ ਤਾਂ ਅਸੀਂ ਵੀ ਐਂ ਖੜਕਾ ਦਿੰਦੇ। ਉਹ ਇਹ ਮਹਿਸੂਸ ਕਰਦਾ ਜਜ਼ਬਾ ਅਨੁਭਵ ਵੀ ਲਓ, ਸਰਹੰਦ ਦੀ ਇੱਟ ਨਾਲ ਅਸੀਂ ਇੱਟ ਜਦੋਂ ਖੜਕਾਈ, ਅਸੀਂ ਵੀ ਸ਼ਾਮਲ ਹੋ ਗਏ। ਤੇ ਇਹਨੂੰ ਕੌਮੀ ਜਜ਼ਬਾ ਕਹਿੰਦੇ। ਉਹ ਮਹਿਸੂਸ ਕਰਦੇ ਸੀ ਵੀ ਸਰਹੰਦ ਦੇ ਜ਼ਾਲਮ ਰਾਜ ਨੂੰ ਖਤਮ ਕਰਨ ਦੇ ਲਈ, ਹਾਂਜੀ, ਅਸੀਂ ਵੀ ਉਹਦੇ 'ਚ ਸ਼ਾਮਲ ਇਹਨੂੰ ਕੌਮੀ ਜਜ਼ਬਾ ਕਹਿੰਦੇ ਸੀ।
ਸ਼ਾਮਲ ਸਾਂ।
ਇਸ ਤਰ੍ਹਾਂ ਪਹਿਲਾਂ 1710 'ਚ ਜਿੱਤਿਆ ਸਰਹੰਦ ਨੂੰ, ਹਾਂਜੀ, ਬਾਬਾ ਬੰਦਾ ਸਿੰਘ ਬਹਾਦਰ ਨੇ।
ਹਾਂਜੀ।
ਉਹਨੂੰ ਆਪਾਂ ਫਤਿਹ ਦਿਵਸ ਕਹਿੰਦੇ, ਅਸਲ 'ਚ ਉਹ ਖਾਲਸਾ ਰਾਜ ਸਥਾਪਨਾ ਦਿਵਸ।
ਸਥਾਪਨਾ ਦਿਵਸ ਹੈ, ਹਾਂਜੀ।
ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ।
ਹਾਂਜੀ,
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਬਾਬਾ ਬੰਦਾ ਸਿੰਘ ਬਹਾਦਰ ਦੇ ਹੁੰਦੇ ਹੀ ਸੱਚੇ ਹੋ ਗਏ।
ਹਾਂਜੀ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਾਂ ਬਹੁਤ ਬਾਅਦ ਚ ਆਇਆ ਨਾ।
ਬਾਅਦ ਚ, ਹਾਂਜੀ, ਹਾਂਜੀ।
ਜਿਹੜੇ ਲੋਕ ਹੱਸਦੇ ਸੀ ਵੀ ਰਹਿਣ ਦੇ ਲਈ ਸਿੱਖਾਂ ਨੂੰ ਜਗ੍ਹਾ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੰਜਾਬ 'ਚ ਨਹੀਂ ਟਿਕਣ ਦਿੱਤਾ, ਵੀ ਉਹ ਸੁਪਨੇ ਲੰਨੇ ਰਾਜ ਭਾਗ ਦੇ।
ਹਾਂਜੀ, ਹਾਂਜੀ, ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ 1705 'ਚ ਗਏ ਪੰਜਾਬ ਨੂੰ ਛੱਡ ਕੇ।
ਹਾਂਜੀ, ਹਾਂਜੀ।
5 ਸਾਲ ਬਾਅਦ ਮਹਿਜ ਕੀ ਹੁੰਦਾ, 5 ਸਾਲ ਦਾ ਸਮਾਂ।
ਬਿਲਕੁਲ, ਬਿਲਕੁਲ।
ਸਰਹੰਦ ਦੇ ਉੱਤੇ ਖਾਲਸਾ ਪੰਥ ਦਾ ਆ ਜਿਹੜੇ ਨਿਹੰਗ ਛਾਉਣੀਆਂ ਤੇ ਝੁੱਲਦਾ ਨਾ, ਸੁਰਮਈ, ਨੀਲਾ ਕਾਲਾ ਝੰਡਾ, ਇਹ ਸਰਹੰਦ ਦੇ ਕਿਲ੍ਹੇ ਦੇ ਉੱਤੇ ਖਾਲਸੇ ਨੇ ਚੜ੍ਹਾ ਕੇ ਆਪਣਾ ਰਾਜ ਸਥਾਪਿਤ ਕਰਤਾ।
ਹਾਂਜੀ, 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 ਇੱਕ ਸਲਤਨਤ ਜਿਹੜੀ ਹੈਗੀ ਆ, ਪੈਦਾ ਕਰਤੀ ਜੀ।
ਪੈਦਾ ਕਰ
ਹਾਂਜੀ, ਬਿਲਕੁਲ।
ਤੇ ਹਜ਼ਾਰਾਂ ਸਾਲ ਤੋਂ ਜਿਹੜਾ ਹਿੰਦੁਸਤਾਨ ਗੁਲਾਮ ਤੁਰਿਆ ਆਉਂਦਾ ਸੀ, ਉਹਦੇ 'ਚ ਸਿੱਖਾਂ ਨੇ, ਸਿੱਖ ਕੌਮ ਨੇ ਪਹਿਲੀ ਵਾਰ ਸਰਹੰਦ ਤੇ ਆਜ਼ਾਦੀ ਦਾ ਝੰਡਾ ਇੰਜ ਹੈ ਜੀ ਸਰਹੰਦ ਨਾਲ ਸਿੱਖ ਕੌਮ ਦੇ ਇਹ ਦੋ ਜੰਗਾਂ ਦੀ ਦਾਸਤਾਨ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ, ਉਸ ਰਾਜ ਕਰਿਆ। ਝੰਡਾ ਝੁਲਾਇਆ। ਹਾਂਜੀ।
ਤੇ ਇਹ ਇਤਿਹਾਸ ਜੁੜਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਖ ਰਾਜ ਕਾਇਮ ਕੀਤਾ।
ਠੀਕ ਹੈ ਜੀ।
ਤੇ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਦੇ ਵਿੱਚ ਸਮੁੱਚੀਆਂ 12 ਮਿਸਲਾਂ ਨੇ ਇਹਨੂੰ ਖੰਡਰ ਬਣਾ ਕੇ ਨਾ, ਥੇਹ ਬਣਾ ਕੇ, ਉਰੇ ਖੋਤਿਆਂ ਨਾਲ ਹਲ ਚਲਾਇਆ।
ਠੀਕ ਹੈ ਜੀ। ਹਾਂਜੀ, ਹਾਂਜੀ।
ਤੇ ਸਾਡੇ ਵਡੇਰੇ ਇਹਦੀ ਇੱਟ ਚੁੱਕ ਕੇ ਦਰਿਆਵਾਂ 'ਚ ਸੁੱਟਦੇ ਰਹੇ, ਖੜਕਾਉਂਦੇ ਰਹੇ।
ਪ੍ਰੋਫੈਸਰ ਪਿਆਰਾ ਸਿੰਘ ਪਦਮ ਲਿਖਦੇ ਆ।
ਹਾਂਜੀ।
ਉਹ ਕਹਿੰਦੇ ਜਦੋਂ ਫਿਰ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕਰਕੇ ਲਾਈਨਾਂ ਕੱਢੀਆਂ ਨਾ, ਰੇਲਵੇ ਲਾਈਨ, ਸਰਹੰਦ ਦਾ ਮਲਬਾ ਰੇਲਵੇ ਲਾਈਨ ਦੀ ਪਟੜੀ ਨੂੰ ਉੱਚਾ ਕਰਨ ਦੇ ਲਈ ਵਰਤਿਆ ਗਿਆ।
ਹਾਂਜੀ। ਠੀਕ ਹੈ ਜੀ।
ਇਹ ਪ੍ਰੋਫੈਸਰ ਪਿਆਰਾ ਸਿੰਘ ਪਦਮ ਨੇ ਲਿਖਿਆ ਹੈ।
ਹਾਂਜੀ।
ਇੰਜ ਹੈ ਖਾਲਸੇ ਦੀਆਂ ਪੈੜਾਂ।
ਹਾਂਜੀ।
ਤੇ ਸਰਹੰਦ ਦੀ ਦਾਸਤਾਨ, ਜਿੱਥੇ ਸਰਹੰਦ ਦੇ ਉੱਤੇ ਲੋਕਾਂ ਨੇ ਮਾਸੂਮਾਂ ਤੇ ਬਿਰਧ ਮਾਤਾ ਉੱਤੇ ਕਹਿਰ ਦਾ ਜ਼ੁਲਮ ਹੁੰਦਾ ਵੇਖਿਆ ਹੈ, ਉੱਥੇ ਆਜ਼ਾਦੀ ਤੇ ਧਰਮ ਦੇ ਲਈ ਲੜਨ ਮਰਨ ਵਾਲਿਆਂ ਦਾ ਉੱਥੇ ਰਾਜ ਹੁੰਦਾ।
ਰਾਜ ਹੁੰਦਾ ਸੀ, ਠੀਕ।
ਤੇ ਜਦੋਂ ਨੂਰਾ ਮਾਹੀ ਸਰਹੰਦ ਤੋਂ ਖਬਰ ਲੈ ਕੇ ਗਿਆ ਵੀ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਬੜੀ ਬੇਰਹਿਮੀ ਨਾਲ ਤੇ ਦਰਿੰਦਗੀ ਦੇ ਨਾਲ ਸ਼ਹੀਦ ਕਰ ਦਿੱਤਾ ਹੈ।
ਹਾਂਜੀ।
ਸਤਿਗੁਰੂ ਮਹਾਰਾਜ ਨੇ ਕਰਦ ਦੇ ਨਾਲ ਘਾਹੀ ਦਾ ਬੂਟਾ ਪੁੱਟਦੇ ਹੋਇਆਂ ਕਿਹਾ ਸੀ, ਜ਼ੁਲਮ ਰਾਜ ਦੀ ਜੜ ਪੁੱਟੀ ਗਈ ਹੈ।
ਹਾਂਜੀ। ਠੀਕ ਹੈ ਜੀ।
ਤੇ ਉੱਥੇ ਫਿਰ ਸਤਿਗੁਰੂ ਮਹਾਰਾਜ ਨੂੰ ਸਾਧੂ ਦਿਆਲ ਦਾਸ ਵੀ ਮਿਲਣ ਆਇਆ ਸੀ।
ਹਾਂਜੀ।
ਦਿਆਲ ਦਾਸ ਪੁਰੀ।
ਦਿਆਲ ਦਾਸ ਪੁਰੀ, ਹਾਂਜੀ।
ਹਾਂ, ਉਹਦਾ ਡੇਰਾ ਸੀ ਸਰਹੰਦ ਦੇ ਵਿੱਚ।
ਹਾਂਜੀ, ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੜ ਪੁੱਟ ਕੇ ਵੀ ਬਚਨ ਕੀਤਾ ਸੀ ਵੀ ਸਰਹੰਦ ਉਜੜੂਗੀ।
ਹਾਂਜੀ।
ਫਿਰ ਉਹ ਸੰਨਿਆਸੀ ਦਿਆਲਪੁਰੀ ਨੇ ਇਹ ਕਿਹਾ ਸੀ ਵੀ ਸਤਿਗੁਰੂ ਮਹਾਰਾਜ, ਜਦੋਂ ਸਰਹੰਦ ਉਜੜੂਗੀ, ਖਾਲਸਾ ਉਜਾੜੂਗਾ,
ਹਾਂਜੀ।
ਤੇ ਉਦੋਂ ਫਿਰ ਮੇਰਾ ਵੀ ਡੇਰਾ ਉੱਥੇ, ਮੇਰਾ ਬਚਾਓ ਕਿਵੇਂ ਹੋਊਗਾ? ਮੈਂ ਵੀ ਉਜੜੂੰਗਾ।
ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਜਾ ਕੇ ਆਪਣੇ ਡੇਰੇ ਦੇ ਵਿੱਚ ਜਾ ਕੇ ਸ਼ੰਖ ਵਜਾ ਦੇ।
ਹਾਂਜੀ।
ਜਿੱਥੋਂ ਤੱਕ ਤੇਰਾ ਸ਼ੰਖ ਸੁਣੂਗਾ, ਤੇਰੀ ਜਿਹੜੀ ਸੇਵਕੀ ਹੈ, ਉਹਨੂੰ ਬਚੀ ਰਹੇਗੀ, ਖਾਲਸਾ ਕੁਝ ਨਹੀਂ।
ਹਾਂਜੀ। ਉਹ ਬਚੀ ਰਹੇ। ਠੀਕ ਹੈ ਜੀ।
ਪੁਰਾਤਨ ਗ੍ਰੰਥਾਂ ਦੇ ਵਿੱਚ ਲਿਖਿਆ, ਉਹਨੇ ਆ ਕੇ ਫਿਰ ਕੋਠੇ ਉੱਤੇ ਚੜ੍ਹ ਕੇ ਸ਼ੰਖ ਵਜਾਇਆ।
ਠੀਕ ਹੈ ਜੀ।
ਹੁਣ ਆ ਜਾਈਏ ਆਪਾਂ 1764 ਈਸਵੀ ਦੇ ਹਮਲੇ।
ਹਾਂਜੀ।
ਉਦੋਂ ਇੱਥੇ ਜਿਹੜਾ ਗਵਰਨਰ ਸੀ, ਜੈਨ ਖਾਨ ਸੀ।
ਹਾਂਜੀ।
ਤੇ ਜੱਸਾ ਸਿੰਘ ਆਹਲੂਵਾਲੀਆ ਤੇ ਸਾਰੀਆਂ ਮਿਸਲਾਂ ਇਹਦੇ ਵਿੱਚ ਸ਼ਾਮਲ ਹੋਈਆਂ।
ਠੀਕ ਹੈ ਜੀ।
ਸਾਰੀਆਂ ਹੀ।
ਹਾਂਜੀ।
ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਚੜ੍ਹਤ ਸਿੰਘ।
ਹਾਂਜੀ।
ਤੇ ਭੰਗੀ ਮਿਸਲ ਦੇ ਸਰਦਾਰ ਹਰੀ ਸਿੰਘ ਢਿੱਲੋਂ।
ਠੀਕ ਹੈ ਜੀ।
ਜੱਸਾ ਸਿੰਘ ਰਾਮਗੜ੍ਹੀਆ।
ਹਾਂਜੀ।
ਕਨ੍ਹਈਆ ਮਿਸਲ, ਨਿਸ਼ਾਨ ਸੀਆਂ ਮਿਸਲ।
ਹਾਂਜੀ।
ਸਿੰਘਾਪੁਰੀਆ ਮਿਸਲ, ਸਾਰੇ ਸ਼ਾਮਲ।
ਠੀਕ ਹੈ ਜੀ।
ਤੇ ਫਿਰ ਸਰਹੰਦ ਨੂੰ ਜਿੱਤਿਆ ਤੇ ਖੰਡਰ ਬਣਾਇਆ।
ਹਾਂਜੀ।
ਉਦੋਂ ਬਣਾਇਆ।
ਠੀਕ ਹੈ ਜੀ।
ਮਲੀਆਮੇਟ ਕਰਤੇ ਸਾਰੇ ਕਿਲ੍ਹੇ।
ਹਾਂਜੀ।
ਆਹ ਜਿਹੜੇ ਆਪਾਂ ਨੂੰ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਦੁਆਲੇ ਨੇੜੇ ਹੁਣ ਵੀ ਥੇ
ਹਾਂ, ਇੱਕ, ਹਾਂ, ਥੇ ਦਿਖ ਰਿਹਾ ਇੱਕ।
ਇਹ ਉਦੋਂ ਹੋਏ।
ਹਾਂਜੀ।
ਔਰ ਜਿਹੜਾ ਇਹ ਪੁਰਾਤਨ ਗ੍ਰੰਥਾਂ 'ਚ ਲਿਖਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਤਾ ਵੀ ਖੋਤਿਆਂ ਨਾਲ ਹਲ ਚੱਲੂਗਾ ਰੇ।
ਹਾਂਜੀ।
ਸਿੰਘਾਂ ਨੇ ਉਹ ਵੀ ਚਲਾਇਆ।
ਠੀਕ ਹੈ ਜੀ।
ਹਾਂ।
ਤੇ ਗੁਰੂ ਸਾਹਿਬ ਦੇ ਬਚਨਾਂ ਨੂੰ ਪੂਰਾ
ਬਚਨਾਂ ਨੂੰ ਕਹਿੰਦੇ ਪੂਰਾ ਕਰਨਾ ਹੈ।
ਇੱਕ ਗੱਲ ਹੋਰ ਸੀ ਭਵਿੱਖਬਾਣੀ, ਜਿਹੜੇ ਸਾਡੇ ਪੁਰਾਣੇ ਸਿੱਖਾਂ ਦੇ ਅੰਦਰ ਸੱਚ ਕਰਕੇ ਜਾਣਦੇ ਸੀ ਔਰ ਉਹਦੇ ਉੱਤੇ ਪਹਿਰਾ ਦਿੰਦੇ, ਉਹ ਇਹ ਸੀ ਵੀ ਜਦੋਂ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਊਗਾ ਮੇਰਾ ਖਾਲਸਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ।
ਹਾਂਜੀ।
ਇਹ ਗ੍ਰੰਥਾਂ 'ਚ ਲਿਖਿਆ ਵੀ ਸਾਡੇ ਵਡੇਰੇ ਜਦੋਂ ਸਰਹੰਦ ਮੱਥਾ ਟੇਕਣ ਜਾਂਦੇ ਜਾਂ ਉਂਝ ਕਿਸੇ ਕੰਮ ਜਾਂਦੇ, ਤਾਂ ਸਰਹੰਦ ਦੇ ਵਿੱਚੋਂ ਦੋ ਚਾਰ ਇੱਟਾਂ ਚੱਕ ਕੇ ਨਾ ਸਤਲੁਜ ਦਰਿਆ ਜਾਂ ਕਿਸੇ ਨਦੀ ਦੇ ਵਿੱਚ ਆ ਕੇ ਸੁੱਟਦੇ। ਤੇ ਇਹ ਵੀ ਲਿਖਿਆ ਗ੍ਰੰਥਾਂ 'ਚ ਮਿਲਦਾ, ਕਈ ਇੱਟਾਂ ਨੂੰ ਖੜਕਾ ਕੇ ਤੋੜ ਦਿੰਦੇ ਉੱਥੇ।
ਇਸ ਤਰ੍ਹਾਂ ਦਾ ਕਰਨ ਦਾ ਕਾਰਨ ਕਿਆ ਸੀ ਉਹਨਾਂ ਦਾ ਵੀ ਇੱਟ ਨਾਲ ਇੱਟ ਖੜਕਾਉਣੀ ਜੀ?
ਇਹਨੂੰ ਆਪਾਂ ਕੌਮੀ ਜਜ਼ਬਾ ਕਹਿੰਦੇ ਹਾਂ। ਜਿਹੜਾ ਸੈਂਕੜੇ ਸਾਲ ਬਾਅਦ ਸਿੱਖ ਕੌਮ 'ਚ ਰਿਹਾ।
ਹਾਂਜੀ।
ਉਹ ਜਦ ਇੱਟਾਂ ਲਿਜਾ ਕੇ ਸਤਲੁਜ ਦਰਿਆ 'ਚ ਸੁੱਟਦੇ ਸੀ ਜਾਂ ਇੱਟਾਂ ਖੜਕਾਉਂਦੇ ਸੀ, ਉਹ ਇਹ ਮਹਿਸੂਸ ਕਰਦੇ ਸੀ ਵੀ ਜਦੋਂ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਗਈ, ਉਦੋਂ ਅਸੀਂ ਹੈ ਨਹੀਂ ਸੀ, ਜੇ ਹੁੰਦੇ ਤਾਂ ਅਸੀਂ ਵੀ ਐਂ ਖੜਕਾ ਦਿੰਦੇ। ਉਹ ਇਹ ਮਹਿਸੂਸ ਕਰਦਾ ਜਜ਼ਬਾ ਭਾਵ ਵੀ ਲਓ, ਸਰਹੰਦ ਦੀ ਇੱਟ ਨਾਲ ਅਸੀਂ ਇੱਟ ਜਦੋਂ ਖੜਕਾਈ, ਅਸੀਂ ਵੀ ਸ਼ਾਮਲ ਹੋ ਗਏ। ਤੇ ਇਹਨੂੰ ਕੌਮੀ ਜਜ਼ਬਾ ਕਹਿੰਦੇ। ਉਹ ਮਹਿਸੂਸ ਕਰਦੇ ਸੀ ਵੀ ਸਰਹੰਦ ਦੇ ਜ਼ਾਲਮ ਰਾਜ ਨੂੰ ਖਤਮ ਕਰਨ ਦੇ ਲਈ, ਹਾਂਜੀ, ਅਸੀਂ ਵੀ ਉਹਦੇ 'ਚ ਸ਼ਾਮਲ ਇਹਨੂੰ ਕੌਮੀ ਜਜ਼ਬਾ ਕਹਿੰਦੇ ਸੀ।
ਸ਼ਾਮਲ ਸਾਂ।
ਇਸ ਤਰ੍ਹਾਂ ਪਹਿਲਾਂ 1710 'ਚ ਜਿੱਤਿਆ ਸਰਹੰਦ ਨੂੰ।
ਹਾਂਜੀ।